ਇਦਾਂ ਦੱਸਦਾ ਕਿ ਸਾਡੇ ਜੀਵਨ ਉੱਤੇ, ਸਾਡੇ ਕਰੈਕਟਰ ਦੇ ਉੱਤੇ, ਸਾਡੇ ਚਾਲ ਚੱਲਣ ਦੇ ਉੱਤੇ ਪਰਮੇਸ਼ਵਰ ਦੀ ਅੱਖ ਲੱਗੀ ਹੋਈ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਧਨ ਫਸਿਆ ਹੋਇਆ ਆ, ਬਹੁਤ ਸਾਰੇ ਲੋਕ ਆ ਜਿਹੜੇ ਬਿਮਾਰੀਆਂ 'ਚ ਫਸੇ ਹੋਏ ਆ, ਬਹੁਤ ਸਾਰੇ ਲੋਕ ਆ ਜਿਹੜੇ ਸਰਾਪ ਦੇ ਹੇਠ ਆ, ਬਹੁਤ ਸਾਰੇ ਲੋਕ ਆ ਜਿਹੜੇ ਦੁਸ਼ਟ ਦੀ ਗੁਲਾਮੀ ਦੇ ਵਿੱਚ ਆ ਔਰ ਲੰਬੇ ਸਮੇਂ ਤੋਂ ਉਹ ਯਿਸੂ ਮਸੀਹ ਦਾ ਨਾਮ ਲੈ ਕੇ ਪ੍ਰਾਰਥਨਾ ਕਰ ਰਹੇ ਆ, ਪਰ ਉਹਨਾਂ ਦੇ ਜੀਵਨ 'ਚ ਆਜ਼ਾਦੀ ਨਹੀਂ ਆ, ਡਿਲੀਵਰੈਂਸ ਨਹੀਂ ਆ। ਕਿਉਂ ਨਹੀਂ ਆ? ਕੀ ਮੇਰੇ ਪਰਮੇਸ਼ਵਰ ਦੇ ਵਿੱਚ ਕੋਈ ਕਮੀ ਆ? ਮੇਰਾ ਪਰਮੇਸ਼ਵਰ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਆ। ਉਹ ਲਾਲ ਸਮੁੰਦਰ ਦੇ ਵਿੱਚ ਰਾਹ ਬਣਾਉਣ ਦੀ ਤਾਕਤ, ਧਰਮੀ ਬਣਾਉਣ ਵਾਲਾ ਪਰਮੇਸ਼ਵਰ ਆ। ਉਹ ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲਾ ਪਰਮੇਸ਼ਵਰ ਆ। ਪਰ ਕਿਉਂ ਅਸੀਂ ਉਸੇ ਪਰਮੇਸ਼ਵਰ ਦੇ ਪਿੱਛੇ ਚੱਲਣ ਵਾਲੇ ਲੋਕ ਅਜੇ ਵੀ ਆਪਣੇ ਹੀ ਦੁੱਖ ਦੇ ਵਿੱਚ ਫਸੇ ਹੋਏ ਆ? ਕਿਉਂਕਿ ਅਜੇ ਤੱਕ ਸਾਡਾ ਚਾਲ ਚੱਲਣ ਪਰਮੇਸ਼ਵਰ ਨੂੰ ਚੰਗਾ ਨਹੀਂ ਲੱਗਾ। ਵਚਨ 'ਚ ਲਿਖਿਆ, ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਆ, ਜਦੋਂ ਉਹਨੂੰ ਸਾਡੀ ਚਾਲ ਚੰਗੀ ਲੱਗਣੀ ਸ਼ੁਰੂ ਲੱਗ ਜਾਂਦੀ ਆ, ਸ਼ੁਰੂ ਹੋ ਜਾਂਦੀ ਆ, ਉਦੋਂ ਹੀ ਸਾਡੇ ਵੈਰੀਆਂ ਨਾਲ ਉਹ ਸਾਡਾ ਮੇਲ ਕਰਾ ਦਿੰਦਾ ਆ। ਉਹ ਚੀਜ਼ਾਂ ਜਿਹੜੀਆਂ ਸਾਨੂੰ ਅਸੰਭਵ ਨਜ਼ਰ ਆਉਂਦੀਆਂ, ਉਹ ਚੀਜ਼ਾਂ ਜਿਹੜੀਆਂ ਸਾਨੂੰ ਲੱਗਦੀਆਂ ਹੋ ਹੀ ਨਹੀਂ ਸਕਦੀਆਂ, ਉਹ ਚੀਜ਼ਾਂ ਸਾਨੂੰ ਲੱਗਦਾ ਇਹ ਬੰਦਾ ਕਦੀ ਮੇਰੇ ਪੱਖ 'ਚ ਨਹੀਂ ਖੜਾ ਹੋ ਸਕਦਾ, ਇਹ ਬੰਦਾ ਕਦੀ ਮੇਰੀ ਜ਼ਮੀਨ ਦਾ ਕਬਜ਼ਾ ਨਹੀਂ ਛੱਡ ਸਕਦਾ, ਇਹ ਬੰਦਾ ਕਦੀ ਮੇਰੇ ਪੈਸੇ ਨਹੀਂ ਮੋੜੇਗਾ, ਜਾਂ ਇਹ ਰੋਗੀ ਜਿਹੜਾ ਰੋਗ ਮੇਰੇ ਘਰ ਦੇ ਵਿੱਚ ਆਇਆ, ਮੈਂ ਇਸ ਤੋਂ ਚੰਗਾ ਨਹੀਂ ਹੋ ਸਕਦਾ, ਜਾਂ ਮੇਰਾ ਟੱਬਰ ਇਸ ਤੋਂ ਚੰਗਾ ਨਹੀਂ ਹੋ ਸਕਦਾ, ਮੇਰੀ ਘਰ ਵਾਲੀ ਨਹੀਂ ਸੁਧਰ ਸਕਦੀ, ਮੇਰਾ ਘਰ ਵਾਲਾ ਨਹੀਂ ਸੁਧਰ ਸਕਦਾ। ਵਚਨ ਵਿੱਚ ਲਿਖਿਆ, ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਆ ਤੇ ਫਿਰ ਸਭ ਕੁਝ ਹੋ ਸਕਦਾ ਆ। ਹਾਲੇਲੂਇਆ। ਜਿਹੜੇ ਅੱਜ ਬਿਮਾਰੀ ਦੇ ਵਿੱਚ ਆਏ ਆ ਜਾਂ ਚਿਰਾਂ ਤੋਂ ਬਿਮਾਰੀ ਦੇ ਵਿੱਚ ਆ, ਚਾਹੇ ਉਹ ਨਵੇਂ ਆ ਜਾਂ ਪੁਰਾਣੇ ਆ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਚੰਗੇ ਬਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਮਨੁੱਖ ਦੀਆਂ ਅੱਖਾਂ ਦੇ ਵਿੱਚ ਮਨੁੱਖ ਘੱਟਾ ਪਾ ਸਕਦਾ, ਪਰ ਪਰਮੇਸ਼ਵਰ ਦੀ ਅੱਖ ਦੇ ਵਿੱਚ ਘੱਟਾ ਨਹੀਂ ਜਾਣਾ। ਹਾਲੇਲੂਇਆ। ਕਿਉਂਕਿ ਉਹਦੀ ਅੱਖ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਨਿਆਈਂ ਦੇਖਣ ਦੀ ਤਾਕਤ ਰੱਖਦੀ ਆ। ਹਾਲੇਲੂਇਆ। ਇਸ ਲਈ ਜਦ ਕਦੇ ਵੀ ਕੋਈ ਕੰਮ ਕਰੋ ਤਾਂ ਉਸ ਕੰਮ ਦੇ ਲਈ ਸਿਰਫ ਸਿਰਫ 1 ਮਿੰਟ ਦੇ ਲਈ ਸੋਚੋ ਕਿ ਜਿਹੜਾ ਮੈਂ ਕੰਮ ਕਰਨ ਲੱਗਾ, ਕੀ ਇਹ ਮੇਰੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਸਹੀ ਆ? ਬਸ ਸਿਰਫ 1 ਮਿੰਟ ਦੇ ਲਈ ਸੋਚਣਾ, ਤੁਹਾਨੂੰ ਲੰਮਾ ਟਾਈਮ ਚੌਂਕੜੇ ਮਾਰ ਕੇ ਬੈਠਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਕੰਮ ਕਰਨ ਲੱਗੇ ਤਾਂ ਹੁਣ ਤੁਸੀਂ ਉਸ ਕੰਮ ਲਈ 1 ਘੰਟਾ ਪਹਿਲਾਂ ਸੋਚੋ। ਪ੍ਰਾਰਥਨਾ ਕਰੋ, 2 ਘੰਟੇ ਜ਼ਰੂਰ ਕਰੋ।
ਭਾਵੇਂ ਤੁਸੀਂ 1 ਘੰਟਾ ਸਵੇਰ ਨੂੰ ਕਰ ਲਓ, 1 ਘੰਟਾ ਦੁਪਹਿਰ ਨੂੰ ਜਾਂ ਸ਼ਾਮ ਨੂੰ ਕਰ ਲਓ, ਜਿੱਦਾਂ ਵੀ ਟਾਈਮ ਡਿਵਾਈਡ ਕਰਕੇ, ਜਿੱਦਾਂ ਵੀ ਤੁਹਾਨੂੰ ਕੰਫਰਟੇਬਲ ਆ, ਜ਼ਰੂਰ ਕਰੋ। ਪਰ ਕੰਮ ਕਰਨ ਤੋਂ ਪਹਿਲਾਂ, ਜਦੋਂ ਵੀ ਕੋਈ ਕੰਮ ਕਰਦੇ ਆ, ਜਦੋਂ ਤੁਸੀਂ ਕਿਸੇ ਨੂੰ ਕੋਈ ਖਾਸ ਸੁਨੇਹਾ ਦੇਣਾ, ਕੋਈ ਗੱਲ ਕਰਨੀ, 1 ਮਿੰਟ ਦੇ ਲਈ ਸੋਚੋ ਕਿ ਜਿਹੜੀ ਗੱਲ ਮੈਂ ਕਰਨ ਲੱਗਾ, ਜਿਹੜਾ ਸੁਨੇਹਾ ਮੈਂ ਦੇਣ ਲੱਗਾ, ਜਿਹੜਾ ਕੰਮ ਮੈਂ ਕਰਨ ਲੱਗਾ ਆ, ਕੀ ਇਹ ਮੇਰੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਸਹੀ ਆ? ਪਵਿੱਤਰ ਆਤਮਾ ਦੀ ਅਗਵਾਈ ਮੰਗੋ। ਜਦੋਂ ਅਸੀਂ ਇਦਾਂ ਕਰਨਾ ਸ਼ੁਰੂ ਕਰਾਂਗੇ, ਸਾਡੀ ਚਾਲ ਬਦਲਣੀ ਸ਼ੁਰੂ ਹੋ ਜਾਊਗੀ। ਜਦੋਂ ਸਾਡੀ ਚਾਲ ਬਦਲੂਗੀ, ਪਰਮੇਸ਼ਵਰ ਦੀ ਅਗਵਾਈ ਦੇ ਅਨੁਸਾਰ ਹੋਊਗੀ, ਸਾਡੀ ਚਾਲ ਪਰਮੇਸ਼ਵਰ ਨੂੰ ਪਸੰਦ ਆਉਣੀ ਸ਼ੁਰੂ ਹੋ ਜੂਗੀ। ਤੇ ਜਦੋਂ ਚਾਲ ਪਸੰਦ ਆ ਗਈ, ਸਮਝ ਲਓ ਉਹ ਸਾਰੇ ਕੰਮ ਸਿੱਧੇ ਹੋ ਜਾਣੇ ਜਿਹੜੇ ਸਿੱਧੇ ਅਸੀਂ ਯਿਸੂ ਮਸੀਹ ਦੇ ਨਾਮ 'ਚ ਦੇਖਣੇ ਚਾਹੁੰਦੇ ਹਾਂ। ਹਾਲੇਲੂਇਆ।
ਦੇਖਣ ਦੇ ਲਈ।